ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਇਸ ਮੁਲਾਜ਼ਮ ਮਸਲੇ ਦੇ ਪ੍ਰੋਗਰਾਮ ਵਿੱਚ ਗੱਲ ਕਰਦੇ ਹਾਂ ਲੱਖਾਂ ਮੁਲਾਜ਼ਮਾਂ ਦੇ ਨਾਲ ਜੁੜੇ ਹੋਏ ਮਸਲੇ, ਉਸ ਨੂੰ ਲੈ ਕੇ ਮਾਣਯੋਗ ਹਾਈਕੋਰਟ ਦੇ ਵਿੱਚ ਕੀਤੀ ਗਈਆਂ ਦਾਇਰ ਅਪੀਲਾਂ ਨੂੰ ਲੈ ਕੇ ਆ ਜਿਹੜਾ, ਕਿਉਂਕਿ ਪਿਛਲੇ ਸਮੇਂ ਤੋਂ ਕਾਫੀ ਤਰੀਕਾਂ ਨੇ ਜਿਹੜੀਆਂ ਪੈਂਦੀਆਂ ਆ ਰਹੀਆਂ ਨੇ। ਆਉਣ ਵਾਲੀ ਸਤਾਈ, ਅਠਾਈ ਤੇ ਉਨੱਤੀ ਤਰੀਕ ਨੂੰ ਲਗਾਤਾਰ ਇਹਨਾਂ ਕੇਸਾਂ ਦੇ ਵਿੱਚ ਆ ਜਿਹੜੀ ਮਾਣਯੋਗ ਹਾਈਕੋਰਟ ਦੇ ਵਿੱਚ ਆ ਜਿਹੜੀ ਸੁਣਵਾਈ ਆ, ਜਿਸ ਦੇ ਨਾਲ ਲੱਖਾਂ ਮੁਲਾਜ਼ਮ ਤੇ ਪੈਨਸ਼ਨਰ ਜਿਹੜੇ ਪ੍ਰਭਾਵਿਤ ਨੇ, ਉਹਨਾਂ ਦੇ ਨਾਲ ਸੰਬੰਧਿਤ ਇਹ ਕੇਸ ਨੇ ਜਿਹੜੇ ਉਹਨਾਂ ਦੀ ਸੁਣਵਾਈ ਹੈ ਜਿਹੜੀ ਹੋ ਰਹੀ ਹੈ। ਸੋ ਗੱਲ ਕਰਦੇ ਹਾਂ ਇਸ ਪ੍ਰੋਗਰਾਮ ਦੇ ਵਿੱਚ ਕਿ ਉਹਨਾਂ ਕਿੰਨਾ ਕਿੰਨਾ ਕੇਸਾਂ ਦੇ ਉੱਤੇ ਆ ਜਿਹੜੀਆਂ ਇਹ ਆਉਣ ਵਾਲੀ ਸਤਾਈ, ਅਠਾਈ ਤੇ ਉਨੱਤੀ ਨਵੰਬਰ ਨੂੰ ਆ ਜਿਹੜੇ ਕੇਸਾਂ ਦੀ ਸੁਣਵਾਈ ਹੋਣੀ ਆ। ਸੋ ਪਹਿਲਾਂ ਗੱਲ ਕਰਦੇ ਹਾਂ ਸਤਾਈ ਨਵੰਬਰ ਨੂੰ। ਇਹ ਉਹ ਮੁਲਾਜ਼ਮ ਨੇ ਜਿਹੜੇ ਇੱਕ ਇੱਕ ਚਾਰ ਤੋਂ ਪਹਿਲਾਂ ਭਰਤੀ ਨੇ ਤੇ ਜਿਨ੍ਹਾਂ ਦੀ ਸਰਵਿਸ ਪੱਚੀ ਸਾਲ ਦੀ ਹੈ ਤਕਰੀਬਨ ਆ ਜਿਹੜੀ ਉਹ ਪੂਰੀ ਹੋ ਚੁੱਕੀ ਆ, ਉਹਨਾਂ ਨੂੰ ਪੈਨਸ਼ਨ ਦੇ ਲੈ ਕੇ ਆ ਕਈ ਡਿਪਾਰਟਮੈਂਟਾਂ ਦੇ ਵਿੱਚ ਆ ਜਿਹੜੀ ਪੱਚੀ ਸਾਲ ਸਰਵਿਸ ਪੂਰੀ ਕਰਨ ਦੇ ਉੱਤੇ ਵੀ ਆ ਜਿਹੜਾ ਉਹਨਾਂ ਨੂੰ ਜਿਹੜੀ ਪੁਰਾਣੀ ਪੈਨਸ਼ਨ ਸੀ ਮਿਲਦੀ ਸੀ, ਉਹਨਾਂ ਨੂੰ ਉਹ ਲਾਗੂ ਨਹੀਂ ਕੀਤੀ ਜਾ ਰਹੀ। ਬੇਸ਼ੱਕ ਉਹ ਉਸ ਸਮੇਂ ਇੱਕ ਇੱਕ ਚਾਰ ਤੋਂ ਪਹਿਲਾਂ ਚਾਹੇ ਉਹ ਕੱਚੇ ਸੀਗੇ, ਚਾਹੇ ਉਹਨਾਂ ਦੀਆਂ ਜਿਹੜੀਆਂ ਐਡਵਰਟਾਈਜ਼ਮੈਂਟ ਸੀ ਹੋ ਚੁੱਕੀਆਂ ਸੀਗੀਆਂ, ਉਹਨਾਂ ਦੀ ਪੁਰਾਣੀ ਪੈਨਸ਼ਨ ਨੂੰ ਬਹਾਲੀ ਦੇ ਲਈ ਆ ਜਿਹੜਾ ਉਹਨਾਂ ਦੇ ਉੱਤੇ ਇਹ ਕੇਸ ਆ ਜਿਹੜਾ ਸਤਾਈ ਨਵੰਬਰ ਨੂੰ ਆ ਜਿਹੜਾ ਉਸ ਦੇ ਉੱਤੇ ਸੁਣਵਾਈ ਹੋਣੀ ਆ। ਸੋ ਅਠਾਈ ਨਵੰਬਰ ਨੂੰ ਜਿਹੜੇ ਤਿੰਨ ਲੱਖ ਤੋਂ ਉੱਪਰ ਮੁਲਾ ਰਿਟਾਇਰੀ ਸਾਡੇ ਪੈਨਸ਼ਨਰ ਨੇ, ਜਿਨ੍ਹਾਂ ਨੂੰ ਪੇ ਕਮਿਸ਼ਨ ਦੇ ਵਿੱਚ ਇੱਕ ਰਿਕਮੈਂਡੇਸ਼ਨ ਸੀ ਦੋ ਪੁਆਇੰਟ ਉਣਾਹਠ ਫੈਕਟਰ ਦੀ, ਤੇ ਉਸ ਗੁਣਾਂਕ ਦੇ ਨਾਲ ਸੀ ਜਿਹੜੀ ਉਹਨਾਂ ਦੀ ਪੈਨਸ਼ਨ ਸੀ ਜਿਹੜੀ ਸੋਧੀ ਜਾਣੀ ਸੀ, ਉਹ ਉਹਨਾਂ ਨੂੰ ਨਹੀਂ ਦਿੱਤੀ ਗਈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਆਪਣੀਆਂ ਰਿਟ ਪਟੀਸ਼ਨ ਆ ਜਿਹੜੀ ਉਹ ਕੋਰਟ ਦੇ ਵਿੱਚ ਦਰਜ ਕੀਤੀ ਗਈ ਹੈ ਕਿ ਉਹਨਾਂ ਨੂੰ ਦੋ ਪੁਆਇੰਟ ਪੰਤਾਲੀ ਦਾ ਜਿਹੜਾ ਫੈਕਟਰ ਹੈਗਾ ਉਹ ਦਿੱਤਾ ਗਿਆ, ਜਦ ਕਿ ਉਹਨਾਂ ਨੂੰ ਦੋ ਪੁਆਇੰਟ ਉਣਾਹਠ ਦਾ ਫੈਕਟਰ ਸੀਗਾ ਜਿਹੜਾ ਮਿਲਣਾ ਬਣਦਾ ਸੀਗਾ। ਉਸ ਨੂੰ ਲੈ ਕੇ ਆ ਜਿਹੜੇ ਪੈਨਸ਼ਨਰ ਨੇ ਉਹ ਕੋਰਟ ਦੇ ਦਰਵਾਜ਼ੇ ਤੇ ਗਏ ਨੇ, ਤਾਂ ਉਸ ਦੀ ਜਿਹੜੀ ਅਹਿਮ ਸੁਣਵਾਈ ਆ ਉਹ ਅਠਾਈ ਨਵੰਬਰ ਨੂੰ ਹੋਣ ਜਾ ਰਹੀ ਆ। ਤੇ ਇਸ ਤੋਂ ਅਗਲੀ ਸੁਣਵਾਈ ਜਿਹੜੀ ਉਨੱਤੀ ਨਵੰਬਰ ਨੂੰ ਹੋਣੀ ਆ, ਉਸ ਨੂੰ ਆ ਵੀ ਜਿਹੜੀ ਇੱਕ ਇੱਕ ਸੋਲਾਂ ਤੋਂ ਲੈ ਕੇ ਤੀਹ ਛੇ ਇੱਕੀ ਤੱਕ ਦਾ ਜਿਹੜਾ ਸਾਢੇ ਪੰਜ ਸਾਲ ਦਾ ਮੁਲਾਜ਼ਮ ਪੈਨਸ਼ਨਰਾਂ ਦਾ ਬਕਾਇਆ ਜਿਹੜਾ ਪੇ ਕਮਿਸ਼ਨ ਲੱਗਿਆ ਉਸ ਦਾ ਏਰੀਅਰ ਦਾ ਬਣਦਾ ਜਿਹੜਾ ਸਾਢੇ ਪੰਜ ਸਾਲ ਦਾ ਬਕਾਇਆ, ਉਸ ਨੂੰ ਲੈ ਕੇ ਪਿਛਲੀ ਤਰੀਕ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਸੀ ਜਿਹੜੀ ਆਪਣੀ ਪਟੀਸ਼ਨ ਦੇ ਵਿੱਚ ਜੇ ਜਵਾਬ ਸੀ ਦਿੱਤਾ ਗਿਆ ਸੀਗਾ ਕਿ ਅਸੀਂ ਤੀਹ ਇਕੱਤੀ ਤੱਕ, ਯਾਨੀ ਕਿ ਦੋ ਹਜ਼ਾਰ ਤੀਹ ਇਕੱਤੀ ਤੱਕ ਆ ਜਿਹੜਾ ਸਰਕਾਰ ਨੇ ਬਕਾਇਆ ਦੇਣ ਦੀ ਗੱਲ ਸੀ ਜਿਹੜੀ ਹਾਈ ਕੋਰਟ ਦੇ ਵਿੱਚ ਕਹੀ ਸੀ, ਜਿਸ ਨੂੰ ਲੈ ਕੇ ਮਾਣਯੋਗ ਹਾਈਕੋਰਟ ਵੱਲੋਂ ਸਰਕਾਰ ਦੀ ਜਿਹੜੀ ਇਸ ਗੱਲ ਦੇ ਉੱਤੇ ਖਿਚਾਈ ਵੀ ਕੀਤੀ ਗਈ ਸੀ ਕਿ ਉਦੋਂ ਤੱਕ ਪੰਦਰਾਂ ਸਾਲ ਆ ਜਿਹੜੇ ਤਕਰੀਬਨ ਉਸ ਏਰੀਅਰ ਦੇ ਬਣ ਜਾਣੇ ਆ ਜੋ ਕਿ ਮੁਲਾਜ਼ਮ ਤੇ ਪੈਨਸ਼ਨਾਂ ਨੂੰ ਜਸਟੀਫਾਈ ਨਹੀਂ ਕਰਦੇ। ਇਸ ਦੇ ਲਈ ਸਰਕਾਰ ਨੂੰ ਉਹਨਾਂ ਵੱਲੋਂ ਦੁਬਾਰਾ ਆਪਣਾ ਜਿਹੜਾ ਐਫੀਡੇਵਿਟ ਦੇਣ ਦੀ ਗੱਲ ਸੀ ਜਿਹੜੀ ਸਰਕਾਰ ਨੂੰ ਕਿ ਮੁਲਾਜ਼ਮ ਤੇ ਪੈਨਸ਼ਨਾਂ ਨੂੰ ਜਲਦੀ ਇਸ ਦੇ ਵਿੱਚ ਜਿਹੜੀ ਰਾਹਤ ਦਿੱਤੀ ਜਾਵੇ, ਤੇ ਉਸ ਨੂੰ ਲੈ ਕੇ ਸਰਕਾਰ ਨੂੰ ਦੁਬਾਰੇ ਜਵਾਬ ਦੇਣ ਦੇ ਲਈ ਉਸ ਦੀ ਤਿਆਰੀ ਕਰਨ ਦੇ ਲਈ ਸਮਾਂ ਸੀ ਜਿਹੜਾ ਉਹ ਦਿੱਤਾ ਗਿਆ ਸੀਗਾ।
ਜਿਸ ਦੀ ਆ ਕੇ ਉਨੱਤੀ ਨਵੰਬਰ ਨੂੰ ਆ ਜਿਹੜੀ ਇਸ ਕੇਸ ਦੇ ਵਿੱਚ ਸੁਣਵਾਈ ਆ ਹੋਣੀ ਆ। ਇਹ ਵੱਡਾ ਅਹਿਮ ਫੈਸਲਾ ਗਾ ਕਿ ਮੁਲਾਜ਼ਮ ਉਸ ਸਮੇਂ ਤੱਕ ਦੋ ਹਜ਼ਾਰ ਇਕੱਤੀ ਤੱਕ, ਤੀਹ ਤੱਕ ਜਿਹੜਾ ਸੱਤਵਾਂ ਪੇ ਕਮਿਸ਼ਨ ਵੀ ਆ ਜਿਹੜਾ ਪੰਜਾਬ ਦੇ ਮੁਲਾਜ਼ਮਾਂ ਨੂੰ ਇੰਪਲੀਮੈਂਟ ਆ ਜਿਹੜਾ ਹੋ ਜਾਣਾ, ਕਿਉਂਕਿ ਛੱਬੀ ਦੇ ਵਿੱਚ ਆ ਜਿਹੜਾ ਦੋ ਹਜ਼ਾਰ ਛੱਬੀ ਦੇ ਵਿੱਚ ਆ ਅਗਲਾ ਪੇ ਕਮਿਸ਼ਨ ਆ ਜਿਹੜਾ ਮੁਲਾਜ਼ਮਾਂ ਦਾ ਡਿਊ ਹੋ ਜਾਣਾ ਤੇ ਸਰਕਾਰ ਦੋ ਹਜ਼ਾਰ ਇਕੱਤੀ ਤੱਕ ਦੀ ਜਿਹੜੀ ਤੀਹ ਤੇ ਇਕੱਤੀ ਤੱਕ ਦੀ ਗੱਲ ਕਰ ਰਹੀ ਹੈ ਵੀ ਅਸੀਂ ਉਦੋਂ ਛੇਵੇਂ ਪੇ ਕਮਿਸ਼ਨ ਦਾ ਬਕਾਇਆ ਜਿਹੜਾ ਉਹ ਮੁਲਾਜ਼ਮਾਂ ਨੂੰ ਦੇਵਾਂਗੇ। ਇਸ ਦੇ ਵਿੱਚ ਵੱਡੀ ਗੱਲ ਆ ਕਿ ਜਿਹੜੇ ਵੱਡੀ ਉਮਰ ਦੇ ਪੈਨਸ਼ਨਰ ਨੇ ਉਹ ਲਗਾਤਾਰ ਆ ਜਿਹੜੇ ਇਸ ਦੁਨੀਆ ਤੋਂ ਜਾ ਰਹੇ ਨੇ, ਜਿਹੜੇ ਬਿਨਾਂ ਬਕਾਏ ਮਿਲੇ ਤੋਂ ਉਹ ਆਪਣਾ ਬਕਾਇਆ ਨਹੀਂ ਜਿਹੜੇ ਪ੍ਰਾਪਤ ਕਰ ਸਕੇ ਤੇ ਉਹਨਾਂ ਦੀ ਮੌਤ ਆ ਜਿਹੜੀ ਉਹ ਹੋ ਰਹੀ ਆ। ਉਸ ਨੂੰ ਲੈ ਕੇ ਕਾਫੀ ਵੱਡੀ ਉਮਰ ਦੇ ਜਿਹੜੇ ਪੈਨਸ਼ਨਰ ਨੇ ਉਹ ਮਾਣਯੋਗ ਹਾਈਕੋਰਟ ਦੇ ਸਾਹਮਣੇ ਪੇਸ਼ ਹੋਏ ਨੇ ਤੇ ਕਿ ਸਾਡਾ ਬਕਾਇਆ ਜਿਹੜਾ ਉਹ ਮਿਲਣਾ ਚਾਹੀਦਾ ਤੇ ਪੈਨਸ਼ਨਰ ਇੱਕ ਕਿਸ਼ਤ ਦੇ ਵਿੱਚ ਆ ਜਿਹੜੀ ਆਪਣੀ ਗੱਲ ਆ ਜਿਹੜੀ ਇੱਕ ਮੁਸ਼ਤ ਕਿਸ਼ਤ ਦੇ ਵਿੱਚ ਆ ਜਿਹੜਾ ਉਹਨਾਂ ਨੂੰ ਬਕਾਇਆ ਦੇਣ ਦੀ ਗੱਲ ਕਰ ਰਹੇ ਨੇ। ਜਦੋਂ ਪਿਛਲੀ ਸਰਕਾਰ ਦੋ ਹਜ਼ਾਰ ਇੱਕੀ ਦੇ ਵਿੱਚ, ਜਦੋਂ ਕੈਪਟਨ ਸਰਕਾਰ ਦੇ ਵਿੱਚ ਮਾਣਯੋਗ ਮਨਪ੍ਰੀਤ ਸਿੰਘ ਵਿੱਤ ਮੰਤਰੀ ਸੀਗੇ, ਉਹਨਾਂ ਵੱਲੋਂ ਸੀ ਜਿਹੜਾ ਉਸ ਸਮੇਂ ਪੇ ਕਮਿਸ਼ਨ ਸੀ ਅਨਾਉਂਸ ਕੀਤਾ ਗਿਆ ਸੀ, ਉਦੋਂ ਉਹਨਾਂ ਨੇ ਦੋ ਕਿਸ਼ਤਾਂ ਦੇ ਵਿੱਚ ਆ ਜਿਹੜੇ ਮੁਲਾਜ਼ਮ ਦੇ ਪੈਨਸ਼ਨਰਾਂ ਨੂੰ ਬਕਾਇਆ ਦੇਣ ਦੀ ਜਿਹੜੀ ਗੱਲ ਕਹੀ ਸੀਗੀ ਕਿ ਅਸੀਂ ਦੋ ਕਿਸ਼ਤਾਂ ਦੇ ਵਿੱਚ ਆ ਜਿਹੜਾ ਬਕਾਇਆ ਉਹ ਦੇ ਦੇਵਾਂਗੇ। ਪਰ ਪਿਛਲੀ ਸਰਕਾਰ ਦੋ ਕੈਪਟਨ ਦੀ ਵੀ ਚਲੀ ਗਈ ਤੇ ਇਸ ਤੋਂ ਬਾਅਦ ਮਨ bhagwant mann ਦੀ ਜਿਹੜੀ ਸਰਕਾਰ ਆ ਉਹ ਇਸ ਸਮੇਂ ਚੱਲ ਰਹੀ ਹੈ ਤੇ ਉਹਨਾਂ ਵੱਲੋਂ ਵੀ ਤਕਰੀਬਨ ਢਾਈ ਸਾਲ ਦਾ ਸਮਾਂ ਗਾ ਜਿਹੜਾ ਉਹ ਬੀਤ ਗਿਆ, ਪਰ ਹਜੇ ਵੀ ਉਹਨਾਂ ਵੱਲੋਂ ਦੇਣ ਦੇ ਉੱਤੇ ਕੋਈ ਜਿਹੜਾ ਫੈਸਲਾ ਗਾ ਉਹ ਨਹੀਂ ਲਿਆ ਗਿਆ। ਤੇ ਜਦ ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਦੋ ਹਜ਼ਾਰ ਤੀਹ ਤੇ ਇਕੱਤੀ ਦੇ ਵਿੱਚ ਆ ਜਿਹੜਾ ਉਹ ਪਿਛਲਾ ਬਕਾਇਆ ਬਣਦਾ ਤਾਂ ਅਸੀਂ ਉਸ ਸਮੇਂ ਜਿਹੜਾ ਭੁਗਤਾਨ ਕਰ ਦੇਵਾਂਗੇ। ਸੋ ਇਸ ਨੂੰ ਲੈ ਕੇ ਮਾਣਯੋਗ ਹਾਈਕੋਰਟ ਨੇ ਵੀ ਜਿਹੜੀ ਚਿੰਤਾ ਜ਼ਾਹਰ ਕੀਤੀ ਸੀ ਤੇ ਉਹਨਾਂ ਨੂੰ ਜਵਾਬ ਦੇਣ ਦੇ ਲਈ ਵੀ ਆ ਜਿਹੜਾ ਇਸ ਦੇ ਵਿੱਚ ਹੈਗਾ ਜਿਹੜਾ ਉਹ ਵਾਅਦਾ ਕੀਤਾ ਗਾ ਕਿ ਉਹ ਆਪਣਾ ਜਿਹੜਾ ਐਫੀਡੈਵਿਟ ਦੇਣ ਤੇ ਮੁਲਾਜ਼ਮਾਂ ਦਾ ਜਿਹੜਾ ਬਕਾਇਆ ਦੇ ਕੇ ਨਿਪਟਾਰਾ ਕਰਨ। ਸੋ ਇਹ ਜਾਣਕਾਰੀ ਜਿਹੜੀਆਂ ਲਗਾਤਾਰ ਮੁਲਾਜ਼ਮਾਂ ਦੇ ਪੈਨਸ਼ਨਰਾਂ ਦੇ ਹੱਕ ਦੇ ਵਿੱਚ ਜਿਹੜੀਆਂ ਉਹਨਾਂ ਵੱਲੋਂ ਰਿਟ ਪਟੀਸ਼ਨਾਂ ਸੀ ਹਾਈ ਕੋਰਟ ਦੇ ਵਿੱਚ ਦਾਇਰ ਕੀਤੀਆਂ ਗਈਆਂ ਸੀ, ਤਾਂ ਉਹਨਾਂ ਨੂੰ ਲੈ ਕੇ ਸੁਣਵਾਈਆਂ ਸਤਾਈ ਅਠਾਈ ਨਵੰਬਰ ਨੂੰ ਆ ਜਿਹੜਾ ਉਮੀਦ ਕਰਦੇ ਨੇ ਮੁਲਾਜ਼ਮ ਕਿ ਉਹਨਾਂ ਦੇ ਹੱਕਾਂ ਦੇ ਵਿੱਚ ਆ ਜਿਹੜਾ ਕੋਈ ਫੈਸਲਾ ਮਾਣਯੋਗ ਹਾਈਕੋਰਟ ਵੱਲੋਂ ਆਵੇਗਾ ਤੇ ਉਹਨਾਂ ਨੂੰ ਰਾਹਤ ਭਰੀ ਖਬਰ ਮਿਲੇਗੀ। ਸੋ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਸੀ। ਸੋ ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸੋ ਸਾਰਿਆਂ ਦਾ ਇਸ ਪ੍ਰੋਗਰਾਮ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।